ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਵਾਜ਼ ਜੱਦੀ ਪਿੰਡ ਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਆ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਬਾਰ੍ਹਵੇਂ ਸਦਕਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਪਰ ਵਰਸਾਏ ਗਏ ਬਾਬਾ ਜਗਜੀਤ ਸਿੰਘ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰਿਟੀ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਐਨ ਆਰ I ਸੰਗਤਾਂ ਦੀ ਮਦਦ ਨਾਲ ਸੰਸਥਾ ਵੱਲੋਂ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹਰ ਇਲਾਕਿਆਂ ਵਿੱਚ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਮਪੁਰਾ ਵਿਖੇ ਗੁਰੂ ਘਰ ਵਿਖੇ ਗੁਰਦੁਆਰਾ ਕੈਂਪ ਲਗਾਇਆ ਹੋਇਆ ਹੈ, ਜਿੱਥੇ ਕਿ ਡਾਕਟਰ ਟੀਮ ਮਰੀਜ਼ਾਂ ਚੈੱਕਅਪ ਕਰਕੇ ਦਵਾਈ ਦੇ ਰਹੀ ਆ। ਮੇਰੇ ਨਾਲ ਇਸ ਵੇਲੇ ਸੂਬੇਦਾਰ ਹਰਜੀਤ ਸਿੰਘ ਖੜੇ ਨੇ ਜੀ। ਚੁਹੱਤਰ ਆਰਮਡ ਰੈਜੀਮੈਂਟ 'ਚ ਆਪਾਂ ਇਕੱਠਿਆਂ ਨੌਕਰੀ ਕੀਤੀ ਹੈ ਜੀ। ਬੜੀ ਖੁਸ਼ੀ ਹੋਈ ਆ ਇਹਨਾਂ ਨੂੰ ਮਿਲ ਕੇ ਨਾ ਪਿੰਡ ਅਸੀਂ ਅੱਜ ਕੈਂਪ ਲਗਾਇਆ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ਾਮਪੁਰਾ ਦੇ ਗੁਰਦੁਆਰਾ ਸਾਹਿਬ ਵਿਖੇ ਇਸ ਵਕਤ ਕੈਂਪ ਚੱਲ ਰਿਹਾ ਜੀ। ਡਾਕਟਰਾਂ ਟੀਮ ਮਰੀਜ਼ਾਂ ਚੈੱਕਅਪ ਕਰਕੇ ਦਵਾਈ ਫ੍ਰੀ 'ਚ ਦੇ ਰਹੇ ਨੇ ਜੀ। ਰਸਲਦਾਰ ਹਰਜੀਤ ਸਿੰਘ ਜੀ ਤੇ ਆਰਮਡ ਕੋਰ 'ਚ ਰਸਲਦਾਰ ਕਹਿੰਦੇ ਤੇ ਆਮ ਸੂਬੇਦਾਰ ਕਹਿ ਦਿੰਦੇ ਆ। ਤੇ ਅ, ਅਸੀਂ ਇਕੱਠਿਆਂ ਨੌਕਰੀ ਕੀਤੀ ਜੀ ਚੁਹੱਤਰ ਆਰਮਡ ਰੈਜੀਮੈਂਟ 'ਚ, ਤੇ ਅੱਜ ਇਹਨਾਂ ਨੂੰ ਇਹਨਾਂ ਦੇ ਪਿੰਡ ਕੈਂਪ ਲਾਉਣਾ ਹੈ, ਬੜੀ ਖੁਸ਼ੀ ਹੋਈ ਮਿਲ ਕੇ ਇਹਨਾਂ ਨੂੰ ਜੀ। GARIB DA MUH,GURU DI GULAK ਸੰਸਥਾ ਅਜਨੋਆ ਵੱਲੋਂ ਐਨ ਆਰ I ਸੰਗਤਾਂ ਦੀ ਮਦਦ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਹੜ੍ਹ ਇਲਾਕੇ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਮਪੁਰਾ ਵਿਖੇ ਇਸ ਵਕਤ ਕੈਂਪ ਚੱਲ ਰਿਹਾ।